ਆਲੇ ਦੇ ਵਿੱਚ ਲੀਰ ਪਰਾਂਦਾ, ਵਿੱਚ ਈ ਕੰਘਾ ਜੇਠ ਦਾ। ਆਲੇ ਦੇ ਵਿੱਚ ਲੀਰ ਪਰਾਂਦਾ, ਵਿੱਚ ਈ ਕੰਘਾ ਜੇਠ ਦਾ। ਪਿਓ ਵਰਗਿਆ ਜੇਠਾ ਕਾਹਤੋਂ ਤੂੰ ਟੇਢਾ ਟੇਢਾ ਵੇਖਦਾ? ਪਿਓ ਵਰਗਿਆ ਜੇਠਾ ਕਾਹਤੋਂ ਏ ਟੇਢਾ ਟੇਢਾ ਵੇਖਦਾ? ਪਿਓ ਵਰਗਿਆ ਜੇਠਾ ਕਾਹਤੋਂ ਤੂੰ ਟੇਢਾ ਟੇਢਾ ਵੇਖਦਾ? ਸੱਸ ਪਕਾਵੇ ਰੋਟੀਆਂ, ਮੈਂ ਗਿਣ ਗਿਣ ਲਾਉਂਦੀ ਡੱਕੇ। ਸੱਸ ਪਕਾਉਂਦੀ ਰੋਟੀਆਂ, ਮੈਂ ਗਿਣ ਗਿਣ ਲਾਉਂਦੀ ਡੱਕੇ। ਸੱਸੇ ਬਾਰਾਂ ਤਾਲੀਏ, ਮੈਂ ਚੱਕ ਦਿਉਂਗੀ ਫੱਟੇ। ਸੱਸੇ ਨੀ ਬਾਰਾਂ ਤਾਲੀਏ, ਮੈਂ ਚੱਕ ਦਿਉਂਗੀ ਫੱਟੇ। ਸੱਸੇ ਨੀ ਬਾਰਾਂ ਤਾਲੀਏ, ਮੈਂ ਚੱਕ ਦਿਉਂਗੀ ਫੱਟੇ। ਸਾਰੇ ਲੱਡੂ ਖਾ ਗਏ ਦਾਦਕੇ, ਬਾਕੀ ਫਿਰਨ ਲਕੋਈ। ਸਾਰੇ ਲੱਡੂ ਖਾ ਗਏ ਦਾਦਕੇ, ਬਾਕੀ ਫਿਰਨ ਲਕੋਈ। ਇਹਨਾਂ ਦਾਦਕਿਆਂ ਨੂੰ ਤਾਈਓ ਸ਼ੂਗਰ ਹੋਈ। ਇਹਨਾਂ ਦਾਦਕਿਆਂ ਨੂੰ ਤਾਈਓ ਸ਼ੂਗਰ ਹੋਈ। ਇਹਨਾਂ ਦਾਦਕਿਆਂ ਨੂੰ ਤਾਈਓ ਸ਼ੂਗਰ ਹੋਈ। ਦੋ ਛੜਿਆਂ ਦੀ ਇੱਕ ਢੋਲਕੀ, ਸਾਰੀ ਰਾਤ ਖੜਕੇ ਨੀ। ਦੋ ਛੜਿਆਂ ਦੀ ਇੱਕ ਢੋਲਕੀ, ਸਾਰੀ ਰਾਤ ਖੜਕੇ ਨੀ। ਮੇਲਾ ਛੜਿਆਂ ਦਾ ਵੇਖ ਚੁਬਾਰੇ ਚੜ੍ਹ ਕੇ ਨੀ। ਮੇਲਾ ਛੜਿਆਂ ਦਾ ਵੇਖ ਚੁਬਾਰੇ ਚੜ੍ਹ ਕੇ ਨੀ। ਮੇਲਾ ਛੜਿਆਂ ਦਾ ਵੇਖ ਚੁਬਾਰੇ ਚੜ੍ਹ ਕੇ। ਆਰ ਤੂੰਬਾ ਵੱਜਦਾ ਨੀ, ਪਾਰ ਤੂੰਬਾ ਵੱਜਦਾ। ਆਰ ਤੂੰਬਾ ਵੱਜਦਾ ਨੀ, ਪਾਰ ਤੂੰਬਾ ਵੱਜਦਾ। ਸੱਸ ਗਈ ਬਾਜ਼ਾਰ, ਸਹੁਰਾ ਪਿੱਛੇ ਪਿੱਛੇ ਭੱਜਦਾ। ਸੱਸ ਗਈ ਬਾਜ਼ਾਰ, ਸਹੁਰਾ ਪਿੱਛੇ ਪਿੱਛੇ ਭੱਜਦਾ। ਸੱਸ ਗਈ ਬਾਜ਼ਾਰ, ਸਹੁਰਾ ਪਿੱਛੇ ਪਿੱਛੇ ਭੱਜਦਾ। ਰੜਕੇ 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 ਨੀ, ਟੁੱਟੀ ਮੰਜੀ ਤੇ ਪੈਣੇ ਪਿੱਛੇ ਲੜ ਪਏ ਨੀ। ਟੁੱਟੀ ਮੰਜੀ ਤੇ ਪੈਣੇ ਪਿੱਛੇ ਲੜ ਪਏ ਨੀ। ਟੁੱਟੀ ਮੰਜੀ ਤੇ ਪੈਣੇ ਪਿੱਛੇ ਲੜ ਪਏ ਨੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਲਾਸ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਲਾਸ। ਵੇ ਤੇਰੇ ਪਿੱਛੇ ਮਰ ਜਾਂਗੇ, ਤੂੰ ਐਨਾ ਵੀ ਨੀ ਖਾਸ। ਤੇਰੇ ਪਿੱਛੇ ਮਰ ਜਾਂਗੇ, ਤੂੰ ਐਨਾ ਵੀ ਨੀ ਖਾਸ। ਵੇ ਤੇਰੇ ਪਿੱਛੇ ਮਰ ਜਾਂਗੇ, ਤੂੰ ਐਨਾ ਵੀ ਨੀ ਖਾਸ। ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ। ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ। ਜਾਗੋ ਦੇ ਵਿੱਚ ਪਾਊ ਬੋਲੀਆਂ, ਲਿਪਿਆ ਵਿਹੜਾ ਪੱਟੂਗੀ। ਜਾਗੋ ਦੇ ਵਿੱਚ ਪਾਊ ਬੋਲੀਆਂ, ਲਿਪਿਆ ਵਿਹੜਾ ਪੱਟੂਗੀ। ਗਿੱਧੇ ਵਿੱਚ ਮਾਮੀ ਨਖਰੋ ਬਈ ਲੱਕ ਮਾਰ ਕੇ ਨੱਚੂਗੀ। ਗਿੱਧੇ ਵਿੱਚ ਮਾਮੀ ਨਖਰੋ ਬਈ ਲੱਕ ਹਿਲਾ ਕੇ ਨੱਚੂਗੀ। ਗਿੱਧੇ ਵਿੱਚ ਮਾਮੀ ਨਖਰੋ ਬਈ ਲੱਕ ਮਾਰ ਕੇ ਨੱਚੂਗੀ।
ਜੀਜਾ ਸਾਲੀ ਪਬਜੀ ਖੇਡਦੇ ਬੰਦੇ ਆ ਗਏ ਤਿੰਨ, ਜੀਜਾ ਸਾਲੀ ਪਬਜੀ ਖੇਡਦੇ ਬੰਦੇ ਆ ਗਏ ਤਿੰਨ। ਵੇ ਜੀਜਾ ਮਾਰ ਨਿਸ਼ਾਨਾ ਬਿੰਨ, ਵੇ ਜੀਜਾ ਮਾਰ ਨਿਸ਼ਾਨਾ ਬਿੰਨ, ਵੇ ਜੀਜਾ ਮਾਰ ਨਿਸ਼ਾਨਾ ਬਿੰਨ। ਫੈਸ਼ਨ ਕਰਕੇ ਬਣੀ ਮਾਦਰੀ ਦਿਲ ਬਾਬੇ ਦਾ ਡੰਗੇ, ਫੈਸ਼ਨ ਕਰਕੇ ਬਣੀ ਮਾਦਰੀ ਦਿਲ ਬਾਬੇ ਦਾ ਡੰਗੇ। ਨੀ ਤੈਨੂੰ ਦੇਖਣ ਨੂੰ ਬਾਬਾ ਐਨਕਾਂ ਮੰਗੇ, ਨੀ ਤੈਨੂੰ ਦੇਖਣ ਨੂੰ ਬਾਬਾ ਐਨਕਾਂ ਮੰਗੇ, ਨੀ ਤੈਨੂੰ ਦੇਖਣ ਨੂੰ ਬਾਬਾ ਐਨਕਾਂ ਮੰਗੇ।